ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡੇ ਸਾਰੇ ਹੀ ਦਰਸ਼ਕਾਂ ਤੋਂ ਪਹਿਲਾਂ ਤਾਂ ਮਾਫੀ ਚਾਹੁੰਦੀ ਹਾਂ ਕਿ ਦੋ ਤਿੰਨ ਦਿਨ ਤੋਂ ਮੈਂ ਵੀਡੀਓ ਅਪਲੋਡ ਨਹੀਂ ਕਰ ਸਕੀ, ਕਿਉਂਕਿ ਸਾਡੇ ਪਰਿਵਾਰ ਵਿੱਚ ਵਿਆਹ ਸੀ ਰਿਸ਼ਤੇਦਾਰੀ ਵਿੱਚ ਅਤੇ ਮੈਂ ਉੱਥੇ ਗਈ ਹੋਈ ਸੀ। ਉਹ ਹਰਿਆਣੇ ਵੱਲੇ ਮਾਨਸਾ ਜ਼ਿਲ੍ਹੇ ਵਿੱਚ ਸੀ ਅਤੇ ਉੱਥੇ ਜਾ ਕੇ ਫੋਨ ਦੀ ਰੇਂਜ ਹੀ ਨਹੀਂ ਆਈ ਅਤੇ ਤਾਂ ਕਰਕੇ ਫਿਰ ਮੇਥੋਂ ਕੋਈ ਵੀਡੀਓ ਅਪਲੋਡ ਨਹੀਂ ਹੋਈ ਅਤੇ ਮੈਂ ਇਸ ਗੱਲ ਦੀ ਤੁਹਾਡੇ ਤੋਂ ਮਾਫੀ ਚਾਹੁੰਦੀ ਹਾਂ। ਪਰ ਅੱਜ ਮੈਂ ਤੁਹਾਨੂੰ ਇੱਕ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ। ਇਹ ਪੰਜਾਬੀ ਲੋਕ ਗੀਤ ਢੋਲਕੀ 'ਤੇ ਗਾਇਆ ਜਾਂਦਾ ਹੈ ਅਤੇ ਨਾਲੇ ਗਿੱਧੇ ਵਿੱਚ ਵੀ ਬੋਲਿਆ ਜਾਂਦਾ ਹੈ। ਜੇ ਆਪਾਂ ਉਹ ਵੈਸੇ ਆਪਾਂ ਚਾਰ ਬੀਬੀਆਂ ਇਕੱਠੀਆਂ ਹੋ ਕੇ ਵੀ ਪੰਜਾਬੀ ਲੋਕ ਗੀਤ ਗਾਉਣੀਆਂ, ਫਿਰ ਵੀ ਗਾਇਆ ਜਾਂਦਾ ਹੈ। ਇਹ ਪੰਜਾਬੀ ਲੋਕ ਗੀਤ ਦੀ ਸਟੋਰੀ ਇੰਝ ਲੱਗਦੀ ਹੈ ਵੀ ਜਿਵੇਂ ਹੀਰ ਅਤੇ ਰਾਂਝੇ ਦੀ ਹੋਵੇ, ਕਿਉਂਕਿ ਹੀਰ ਆਪਦੀ ਮਾਂ ਤੋਂ ਚੀਜ਼ਾਂ ਮੰਗਦੀ ਹੈ, ਇਹਦੇ ਬੋਲਾਂ ਵਿੱਚ ਪਤਾ ਲੱਗਦਾ ਹੈ। ਪਰ ਇਹ ਪੁਰਾਣਾ ਪੰਜਾਬੀ ਲੋਕ ਗੀਤ ਹੈ ਅਤੇ ਉਹ ਫਿਰ ਕਹਿੰਦੀ ਆ ਵੀ ਮਾਏ ਨੀ ਮੈਨੂੰ ਆਹ ਆਹ ਚੀਜ਼ ਲੈ ਦੇ ਜੰਮੂ ਸ਼ਹਿਰ ਦੀ, ਕਿਉਂਕਿ ਜੰਮੂ ਸ਼ਹਿਰ ਉਦੋਂ ਬਹੁਤ ਦੂਰ ਸੀ ਅਤੇ ਉੱਥੋਂ ਦੀ ਗਰਮ ਕੱਪੜਾ ਅਤੇ ਜਿਹੜੇ ਉੱਥੋਂ ਦੇ ਕੁੜਤੇ ਜੰਮੂ ਸ਼ਹਿਰ ਦੇ ਆ, ਉਹ ਫਕੀਰਾਂ ਵਰਗੇ ਹੀ ਹੁੰਦੇ ਹਨ, ਖੁੱਲ੍ਹੇ ਖੁੱਲ੍ਹੇ ਪਾਏ ਹੁੰਦੇ ਹਨ। ਜਿਹੜੇ ਉੱਥੋਂ ਦੇ ਪਟਕੇ ਸਿਰ 'ਤੇ ਬੰਨ੍ਹਣ ਵਾਲੇ ਵੀ ਹੁੰਦੇ ਹਨ, ਕਸ਼ਮੀਰੀ ਪਟਕਾ ਬੋਲਦੇ ਹਾਂ, ਉੱਥੋਂ ਦੀਆਂ ਬੀਬੀਆਂ ਨੇ ਪਾਏ ਹੁੰਦੇ ਆ, ਉਹ ਵੀ ਇਸੇ ਤਰ੍ਹਾਂ ਦੇ ਬੁਰਕੇ ਵਾਂਗੂ ਹੀ ਹੁੰਦੇ ਹਨ। ਅਤੇ ਕਿਉਂਕਿ ਉਦੋਂ ਪਹਿਰਾਵਾ ਉਹੋ ਜਿਹਾ ਹੀ ਹੀਰ ਪਾ ਕੇ ਰੱਖਦੀ ਸੀ, ਕਿਉਂਕਿ ਉਹਨੂੰ ਬਾਹਰ ਜਾਣਾ ਪੈਂਦਾ ਸੀ ਅਤੇ ਉਹ ਆਪਦਾ ਪਹਿਰਾਵਾ ਬਦਲ ਕੇ ਹੀ ਜਾਂਦੀ ਸੀ, ਉਹਦਾ ਪਰਿਵਾਰ ਉਹਨੂੰ ਬਾਹਰ ਨਹੀਂ ਸੀ ਜਾਣ ਦਿੰਦਾ। ਇਸ ਕਰਕੇ ਉਹ ਚੀਜ਼ਾਂ ਤੋਂ ਪਤਾ ਲੱਗਦਾ ਹੈ ਕਿ ਇਹ ਹੀਰ ਰਾਂਝੇ ਦੀ ਸਟੋਰੀ ਹੋ ਸਕਦੀ ਹੈ, ਕਿਉਂਕਿ ਆਪਾਂ ਇਹਦਾ ਪੱਕਾ ਗੱਲ ਕਹਿ ਨਹੀਂ ਸਕਦੇ। ਪਰ ਜਦੋਂ ਬੋਲ ਆਉਂਦੇ ਹਨ ਪੰਜਾਬੀ ਲੋਕ ਗੀਤ ਦੇ, ਉਦੋਂ ਸਮਝ ਲੱਗਦੀ ਹੈ ਵੀ ਇਹ ਸਟੋਰੀ ਉਸ ਸਮੇਂ ਦੀ ਹੋਵੇਗੀ। ਅਤੇ ਮੈਂ ਤੁਹਾਨੂੰ ਇਹ ਪੰਜਾਬੀ ਲੋਕ ਗੀਤ ਸੁਣਾਉਂਦੀ ਹਾਂ, ਕਿਉਂਕਿ ਮੇਥੋਂ ਪਹਿਲਾਂ ਕਈਆਂ ਨੇ ਗਾਇਆ ਹੋਊਗਾ, ਪਰ ਮੈਂ ਆਪਦੇ ਇਲਾਕੇ ਮੁਤਾਬਕ ਤੁਹਾਨੂੰ ਸੁਣਾ ਰਹੀ ਹਾਂ। ਮਾਏ ਨੀ ਝੱਗਾ ਸਵਾ ਦੇ ਜੰਮੂ ਸ਼ਹਿਰ ਦਾ, ਮਾਏ ਨੀ ਝੱਗਾ ਸਵਾ ਦੇ ਜੰਮੂ ਸ਼ਹਿਰ ਦਾ, ਮਾਏ ਨੀ ਝੱਗੇ ਬਗੈਰ ਦਿਲ ਹਿੱਲਿਆ, ਮਾਏ ਨੀ ਝੱਗੇ ਬਗੈਰ ਦਿਲ ਹਿੱਲਿਆ, ਮਾਏ ਨੀ ਰਾਂਝਾ ਫਕੀਰ ਹੋ ਚੱਲਿਆ, ਮਾਏ ਨੀ ਰਾਂਝਾ ਫਕੀਰ ਹੋ ਚੱਲਿਆ, ਮਾਏ ਨੀ ਸਾਡਾ ਤੇ ਵੱਸ ਨਹੀਂ ਓ ਚੱਲਿਆ, ਮਾਏ ਨੀ ਸਾਡਾ ਤੇ ਵੱਸ ਨਹੀਂ ਓ ਚੱਲਿਆ। ਮਾਏ ਨੀ ਜੰਗਲ 'ਚ ਡੇਰਾ ਜਾ ਕੇ ਮੱਲਿਆ, ਮਾਏ ਨੀ ਜੰਗਲ 'ਚ ਡੇਰਾ ਜਾ ਕੇ ਮੱਲਿਆ।
ਮਾਏ ਨੀ ਕਾਂਟੇ ਕਢਾ ਦੇ ਜੰਮੂ ਸ਼ਹਿਰ ਦੇ, ਮਾਏ ਨੀ ਕਾਂਟੇ ਕਢਾ ਦੇ ਜੰਮੂ ਸ਼ਹਿਰ ਦੇ। ਮਾਏ ਨੀ ਕਾ ਕਾਂਟਿਆਂ ਬਗੈਰ ਦਿਲ ਹਿੱਲਿਆ, ਮਾਏ ਨੀ ਕਾਂਟਿਆਂ ਬਗੈਰ ਦਿਲ ਹਿੱਲਿਆ। ਮਾਏ ਨੀ ਰਾਂਝਾ ਫਕੀਰ ਹੋ ਚੱਲਿਆ, ਮਾਏ ਨੀ ਰਾਂਝਾ ਫਕੀਰ ਹੋ ਚੱਲਿਆ। ਮਾਏ ਨੀ ਜੰਗਲਾਂ 'ਚ ਡੇਰਾ ਜਾ ਕੇ ਮੱਲਿਆ, ਮਾਏ ਨੀ ਜੰਗਲ 'ਚ ਡੇਰਾ ਜਾ ਕੇ ਮੱਲਿਆ। ਮਾਏ ਨੀ ਜੁੱਤੀ ਸਵਾ ਦੇ ਜੰਮੂ ਸ਼ਹਿਰ ਦੀ, ਮਾਏ ਨੀ ਜੁੱਤੀ ਸਵਾ ਦੇ ਜੰਮੂ ਸ਼ਹਿਰ ਦੀ। ਮਾਏ ਨੀ ਜੁੱਤੀ ਬਗੈਰ ਦਿਲ ਹਿੱਲਿਆ, ਮਾਏ ਨੀ ਜੁੱਤੀ ਬਗੈਰ ਦਿਲ ਹਿੱਲਿਆ। ਮਾਏ ਨੀ ਰਾਂਝਾ ਫਕੀਰ ਹੋ ਚੱਲਿਆ, ਮਾਏ ਨੀ ਰਾਂਝਾ ਫਕੀਰ ਹੋ ਚੱਲਿਆ। ਮਾਏ ਨੀ ਜੰਗਲ 'ਚ ਡੇਰਾ ਜਾ ਕੇ ਮੱਲਿਆ, ਮਾਏ ਨੀ ਜੰਗਲ 'ਚ ਡੇਰਾ ਜਾ ਕੇ ਮੱਲਿਆ। ਮਾਏ ਨੀ ਟਿੱਕਾ ਕਢਾ ਦੇ ਜੰਮੂ ਸ਼ਹਿਰ ਦਾ, ਮਾਏ ਨੀ ਟਿੱਕਾ ਕਢਾ ਦੇ ਜੰਮੂ ਸ਼ਹਿਰ ਦਾ। ਮਾਏ ਨੀ ਟਿੱਕੇ ਬਗੈਰ ਦਿਲ ਹਿੱਲਿਆ, ਮਾਏ ਨੀ ਟਿੱਕੇ ਬਗੈਰ ਦਿਲ ਹਿੱਲਿਆ। ਮਾਏ ਨੀ ਰਾਂਝਾ ਫਕੀਰ ਹੋ ਚੱਲਿਆ, ਮਾਏ ਨੀ ਰਾਂਝਾ ਫਕੀਰ ਹੋ ਚੱਲਿਆ। ਮਾਏ ਨੀ ਜੰਗਲ 'ਚ ਡੇਰਾ ਜਾ ਕੇ ਮੱਲਿਆ, ਮਾਏ ਨੀ ਜੰਗਲ 'ਚ ਡੇਰਾ ਜਾ ਕੇ ਮੱਲਿਆ। ਮਾਏ ਨੀ ਚੂੜਾ ਬਣਾ ਦੇ ਜੰਮੂ ਸ਼ਹਿਰ ਦਾ, ਮਾਏ ਨੀ ਚੂੜਾ ਬਣਾ ਦੇ ਜੰਮੂ ਸ਼ਹਿਰ ਦਾ। ਮਾਏ ਨੀ ਚੂੜੇ ਬਗੈਰ ਦਿਲ ਹਿੱਲਿਆ, ਮਾਏ ਨੀ ਚੂੜੇ ਬਗੈਰ ਦਿਲ ਹਿੱਲਿਆ। ਮਾਏ ਨੀ।
ਰਾਂਝਾ ਫਕੀਰ ਹੋ ਚੱਲਿਆ, ਮਾਏ ਨੀ ਰਾਂਝਾ ਫਕੀਰ ਹੋ ਚੱਲਿਆ, ਮਾਏ ਨੀ ਜੰਗਲ ਚ ਡੇਰਾ ਜਾ ਕੇ ਮੱਲਿਆ, ਮਾਏ ਨੀ ਜੰਗਲ ਚ ਡੇਰਾ ਜਾ ਕੇ ਮੱਲਿਆ। ਲਓ ਜੀ, ਇਸੇ ਤਰ੍ਹਾਂ ਜਿੰਨੇ ਮਰਜ਼ੀ ਹੋਰ ਟੱਪੇ ਜੋੜ ਲਓ, ਇਹ ਟੱਪੇਵਾਰ ਪੰਜਾਬੀ ਲੋਕ ਗੀਤ ਹੈ। ਅਤੇ ਅੱਜ ਸਾਡੇ ਧੁੱਪ ਨਿਕਲੀ ਹੈ, ਡੇਢ ਮਹੀਨੇ ਤੋਂ, ਅੱਧੇ ਦਿਨ ਤੋਂ ਹੀ ਨਿਕਲੀ ਹੈ, ਅਤੇ ਇਹ ਵੀ ਰੱਬ ਦਾ ਸ਼ੁਕਰ ਹੈ ਵੀ ਜਿਹਨੇ ਧੁੱਪ ਕੱਢੀ ਹੈ। ਅਤੇ ਮੈਂ ਤੁਹਾਨੂੰ ਇਹ ਪੰਜਾਬੀ ਲੋਕ ਗੀਤ ਸੁਣਾਇਆ, ਕਿਉਂਕਿ ਉਹ ਆਪਦੀ ਮਾਂ ਤੋਂ ਸਾਰੀਆਂ ਚੀਜ਼ਾਂ ਮੰਗਦੀ ਹੈ। ਜਿਹੜਾ ਜੰਮੂ ਸ਼ਹਿਰ ਦਾ ਚੂੜਾ ਹੈ, ਉਹ ਵੀ ਹੋਰ ਹੈ। ਆਪਣੇ ਜੰਮੂ ਕਸ਼ਮੀਰ ਵਿੱਚ ਚੂੜਾ ਹੋਰ ਤਰੀਕੇ ਦਾ ਬਣਿਆ ਹੁੰਦਾ ਹੈ, ਆਪਣੇ ਲਾਲ ਰੰਗ ਦਾ ਬਣਾਉਂਦੇ ਆ। ਅਤੇ ਉਹਨੇ ਫਿਰ ਸਾਰੀਆਂ ਚੀਜ਼ਾਂ ਜੰਮੂ ਕਸ਼ਮੀਰ ਦੀਆਂ ਮੰਗੀਆਂ ਕਿ ਮੈਂ ਉਹੋ ਜਿਹਾ ਭਰੇਵਾ ਬਣਾਵਾਂ ਅਤੇ ਜਦੋਂ ਮੈਂ ਬਾਹਰ ਜਾਵਾਂ। ਅਤੇ ਰਾਂਝਾ ਜਿਹੜਾ ਉਹ ਫਕੀਰ ਹੋ ਚੱਲਿਆ। ਉਹ ਕਹਿੰਦੀ ਵੀ ਮਾਂ ਆਪਦੀ ਨੂੰ ਕਹਿੰਦੀ ਵੀ ਮੇਰਾ ਵੱਸ ਨਹੀਂ ਚੱਲਦਾ ਪਿਆ ਅਤੇ ਵੀ ਮੈਂ ਕਦੀ ਉਹਨੂੰ ਫਕੀਰ ਹੋਣ ਨਾ ਦੇਵਾਂ। ਅਤੇ ਇਹ ਹੈ ਪੰਜਾਬੀ ਲੋਕ ਗੀਤ ਦੇ ਬੋਲ। ਜੇ ਕੋਈ ਮੇਥੋਂ ਵੱਧ ਘੱਟ ਬੋਲਿਆ ਗਿਆ ਤਾਂ ਮੈਨੂੰ ਮਾਫ ਕਰਨਾ, ਅਤੇ ਮੇਰੀ ਵੀਡੀਓ ਵੇਖਣ ਦੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।